ਤੇ ਉਧਰ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਬਲਵੰਤ ਸਿੰਘ ਰਾਜੋਆਣਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਬਲਵੰਤ ਸਿੰਘ ਰਾਜੋਆਣਾ ਨੇ ਕਿਹਾ ਕਿ ਮੇਰੀ ਸਜ਼ਾ ਦੇ ਉੱਪਰ ਸਰਕਾਰ ਜਲਦ ਫੈਸਲਾ ਲਵੇ ਤੇ ਮੈਂ ਪਿਛਲੇ ਤੀਹ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਹਾਂ। ਰਾਜੋਆਣਾ ਨੇ ਕਿਹਾ ਕਿ ਚੌਦਾਂ ਸਾਲ ਤੋਂ ਮੇਰੀ ਅਪੀਲ ਕੇਂਦਰ ਦੇ ਕੋਲ ਪੈਂਡਿੰਗ ਪਈ ਹੈ ਅਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਬਾਵਜੂਦ ਸਰਕਾਰ ਕੋਈ ਫੈਸਲਾ ਨਹੀਂ ਲੈ ਰਹੀ। ਰਾਜੋਆਣਾ ਨੇ ਇਹ ਵੀ ਕਿਹਾ ਕਿ ਪੰਜ ਸਾਲ ਤੋਂ ਸੁਪਰੀਮ ਕੋਰਟ ਵਾਰ-ਵਾਰ ਆਦੇਸ਼ ਕਰ ਰਿਹਾ ਹੈ, ਪਰ ਇਸ ਦੇ ਬਾਵਜੂਦ ਕੇਂਦਰ ਸਰਕਾਰ ਇਸ ਸੰਬੰਧੀ ਕੋਈ ਫੈਸਲਾ ਨਹੀਂ ਲੈ ਰਹੀ। ਇਸ ਦੇ ਨਾਲ ਹੀ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜਲਦ ਅਗਲਾ ਫੈਸਲਾ ਲਿਆ ਜਾਵੇ, ਕਿਉਂਕਿ ਫੈਸਲਾ ਨਾ ਕਰਨਾ ਵੀ ਵੱਡੀ ਬੇਇਨਸਾਫੀ ਹੈ। ਬਲਵੰਤ ਸਿੰਘ ਰਾਜੋਆਣਾ ਨੂੰ ਅੱਜ medical checkup ਦੇ ਲਈ ਪੁਲਿਸ ਪਟਿਆਲਾ ਦੇ ਡੈਂਟਲ ਕਾਲਜ ਲੈ ਕੇ ਪਹੁੰਚੀ ਸੀ, ਜਿਸ ਦੌਰਾਨ ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਇਹ ਗੱਲਬਾਤ ਕੀਤੀ ਗਈ ਹੈ।
ਬੇਨਤੀ ਕਰਤਾ ਬਣ ਕੇ ਖੜੇ ਹੋਏ ਹਨ ਸਾਨੂੰ ਕੇਂਦਰ ਸਰਕਾਰ ਅੱਗੇ। ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦਾ, ਅਗਲਾ ਫੈਸਲਾ ਲਿਆ ਜਾਵੇ। ਚੌਦਾਂ ਸਾਲ ਹੋ ਗਏ ਬੇਨਤੀ ਕਰਤਾ ਬਣ ਕੇ ਖੜੇ ਹੋਏ ਹਨ ਸਾਨੂੰ ਕੇਂਦਰ ਸਰਕਾਰ ਅੱਗੇ। ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦਾ, ਅਗਲਾ ਫੈਸਲਾ ਲਿਆ ਜਾਵੇ। ਚੌਦਾਂ ਸਾਲ ਹੋ ਗਏ ਬੇਨਤੀ
ਤਾਂ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਮੇਰੀ ਅਪੀਲ ਤੇ ਫੈਸਲਾ ਹੋਵੇ। ਦੱਸ ਦਈਏ ਕਿ ਕਰੀਬ ਤੀਹ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ ਬਲਵੰਤ ਸਿੰਘ ਰਾਜੋਆਣਾ। ਉਸ ਵੇਲੇ ਦੇ ਤਤਕਾਲੀਨ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲकांਡ ਦੇ ਦੋਸ਼ ਦੇ ਵਿੱਚ ਫਾਂਸੀ ਦੀ ਸਜ਼ਾ ਯਾਫਤਾ ਕੈਦੀ ਨੇ।
ਕਰਦਾ, ਅਗਲਾ ਫੈਸਲਾ ਲਿਆ ਜਾਵੇ। ਚੌਦਾਂ ਸਾਲ ਹੋ ਗਏ ਬੇਨਤੀ ਕਰਤਾ ਬਣ ਕੇ ਖੜੇ ਹੋਏ ਹਨ ਸਾਨੂੰ ਕੇਂਦਰ ਸਰਕਾਰ ਅੱਗੇ।
ਹਾਲਾਂਕਿ ਰਾਸ਼ਟਰਪਤੀ ਦੇ ਕੋਲ ਉਹਨਾਂ ਦੀ ਇੱਕ ਅਪੀਲ ਪੈਂਡਿੰਗ ਪਈ ਹੈ, ਜਿਸ ਦੇ ਵਿੱਚ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰਨ ਦੀ ਅਪੀਲ ਕੀਤੀ ਗਈ ਸੀ, ਜਿਸ ਤੋਂ ਬਾਅਦ ਦੋ ਹਜ਼ਾਰ ਵੀਹ ਤੋਂ ਸੁਪਰੀਮ ਕੋਰਟ ਦੇ ਵਿੱਚ ਵੀ ਕੇਸ ਹੈ ਕਿ ਇਸ ਤੇ ਫੈਸਲਾ ਕਿਉਂ ਨਹੀਂ ਲਿਆ ਗਿਆ।
ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦਾ, ਅਗਲਾ ਫੈਸਲਾ ਲਿਆ ਜਾਵੇ। ਚੌਦਾਂ ਸਾਲ ਹੋ ਗਏ ਬੇਨਤੀ ਕਰਤਾ ਬਣ ਕੇ ਖੜੇ ਹੋਏ ਹਨ ਸਾਨੂੰ ਕੇਂਦਰ ਸਰਕਾਰ ਅੱਗੇ। ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦਾ, ਅਗਲਾ ਫੈਸਲਾ ਲਿਆ ਜਾਵੇ।
ਸੁਪਰੀਮ ਕੋਰਟ ਦੇ ਵਿੱਚ ਵੀ ਹੀਅਰਿੰਗ ਹੋਈ ਸੀ, ਜਿਸ ਦੇ ਵਿੱਚ ਟਿੱਪਣੀਆਂ ਕੀਤੀਆਂ ਗਈਆਂ ਕਿ ਆਖਿਰ ਫਾਂਸੀ ਨੂੰ ਦੇਰੀ ਕਿਉਂ ਹੋਈ, ਜ਼ਿੰਮੇਵਾਰ ਕੌਣ ਹੈ।
ਚੌਦਾਂ ਸਾਲ ਹੋ ਗਏ ਬੇਨਤੀ ਕਰਤਾ ਬਣ ਕੇ ਖੜੇ ਹੋਏ ਹਨ ਸਾਨੂੰ ਕੇਂਦਰ ਸਰਕਾਰ ਅੱਗੇ। ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦਾ, ਅਗਲਾ ਫੈਸਲਾ ਲਿਆ ਜਾਵੇ।
ਦੇਖਣਾ ਹੋਏਗਾ ਅਗਲੀ ਹੀਅਰਿੰਗ ਦੇ ਵਿੱਚ ਕੀ ਕੁਝ ਹੁੰਦਾ ਹੈ।
ਚੌਦਾਂ ਸਾਲ ਹੋ ਗਏ ਬੇਨਤੀ ਕਰਤਾ ਬਣ ਕੇ ਖੜੇ ਹੋਏ ਹਨ ਸਾਨੂੰ ਕੇਂਦਰ ਸਰਕਾਰ ਅੱਗੇ।
ਪਰ ਇਸੇ ਦੇ ਵਿਚਾਲੇ
ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦਾ, ਅਗਲਾ ਫੈਸਲਾ ਲਿਆ ਜਾਵੇ।
ਬਲਵੰਤ ਸਿੰਘ ਰਾਜੋਆਣਾ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ ਹੈ।
ਚੌਦਾਂ ਸਾਲ ਹੋ ਗਏ ਬੇਨਤੀ ਕਰਤਾ ਬਣ ਕੇ ਖੜੇ ਹੋਏ ਹਨ ਸਾਨੂੰ ਕੇਂਦਰ ਸਰਕਾਰ ਅੱਗੇ। ਮੈਂ ਸ੍ਰੀ